ਜਾਣਕਾਰੀ ਦਿੱਤੀ, ਕੀ ਮਾਮਲਾ ਹੈ?
ਦੇਖੋ, ਰਾਤ ਮੇਰੇ ਬੇਟੇ ਦੀ ਮੈਨੂੰ ਕਾਲ ਆਈ ਹੈ ਕੋਈ 8:30 ਵਜੇ, ਔਰ ਉਹਨੇ ਕਿਹਾ ਕਿ ਮੈਂ ਜਿਹੜੇ ਇੰਸਟਾਗ੍ਰਾਮ ਤੇ ਮੇਰਾ ਸਟੇਟਸ ਜਾ ਰਿਹਾ ਸੀ, ਉਹਦੇ ਥੱਲੇ ਗਗਨ ਨਾਂ ਦੇ ਮੁੰਡੇ ਨੇ ਆ ਬੜੇ ਡੈਰੋਗੇਟਰੀ ਰਿਮਾਰਕਸ ਪਾਏ ਨੇ। ਉਹ ਮੇਰੇ ਖਿਆਲ ਮੇਰਾ ਤੁਹਾਨੂੰ ਲੜਕਾ ਉਹ ਰਿਮਾਰਕਸ ਸਾਰੇ ਭੇਜ ਵੀ ਦਿੰਦਾ, ਜੋ ਉਹਨਾਂ ਨੇ ਕਿਹਾ ਕਿ ਤੇਰੇ ਤੇਰੇ ਪਿਓ ਦੀ ਬੁਲਟ ਪ੍ਰੂਫ ਗੱਡੀ, ਉਹ ਸਾਡੇ ਵੈਪਨ ਫੜੇ ਗਏ ਨੇ, ਨਹੀਂ ਤੇ ਅਸੀਂ ਤੁਹਾਡੇ ਲਈ ਇਹ ਵੈਪਨ ਖਰੀਦੇ ਸੀ। ਤੇ ਉਹ ਜਿਹੜੀ ਇਹੋ ਜਿਹੀ ਗੱਲਾਂ ਕਰਨੀ, ਉਹਦੇ ਬਾਅਦ ਉਹ 10:30 ਤੱਕ ਚੱਲਦੇ ਰਹੇ। ਫਿਰ ਮੈਂ 9:30 ਵਜੇ DGP Punjab ਨੂੰ ਮੈਸੇਜ ਪਾਇਆ ਕਿ ਆਹ ਚੱਲ ਰਿਹਾ। 9:30 ਵਜੇ ਤੋਂ ਮੈਨੂੰ ਇਮੀਡੀਏਟਲੀ 9:30 ਪਾਇਆ ਹੋਗਾ, 9:32 ਤੇ DGP ਸਾਹਿਬ ਦੀ ਕਾਲ ਆ ਗਈ, ਤੇ ਉਹਦੇ ਬਾਅਦ SSP ਦੀ ਵੀ ਮੈਨੂੰ ਆਈ, ਤੇ ਉਹਦੇ ਬਾਅਦ 8 ਘੰਟੇ ਹੋ ਗਏ ਨੇ, ਅਜੇ ਤੱਕ ਮੈਨੂੰ ਕਿਸੇ ਪੁਲਿਸ ਆਫੀਸਰ ਦੀ, ਈਵਨ ਕਾਂਸਟੇਬਲ ਦੀ ਕਾਲ ਵੀ ਨਹੀਂ ਆਈ। ਔਰ ਮੈਂ ਉੱਥੇ ਕਿਹਾ ਸੀ, ਮੈਂ ਜਦੋਂ 9 ਪਿੱਛੇ ਜਿਹੜਾ ਜੁਲਾਈ 'ਚ ਅਸੀਂ ਰੈਲੀ ਕੀਤੀ ਸੀ ਡੇਰਾ ਬਾਬਾ ਨਾਨਕ, ਉੱਥੇ ਮੇਰੇ ਬੇਟੇ ਨੇ ਬੋਲਦਿਆਂ ਕਿਹਾ ਸੀ ਕਿ ਇੱਥੋਂ ਦਾ ਜਿਹੜਾ DSP ਤੇ SHO ਹੈ, ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦਾ MLA ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦੀ ਪੁਲਿਸ ਉਹਨਾਂ ਦੇ ਨਾਲ ਰਲ ਕੇ ਨਸ਼ਾ ਵਿੱਚ ਵਿਕਾ ਰਹੀ ਹੈ।